अभी जीत हो गई है?
हाँ जी, हाँ जी, जिस प्रकार से यहाँ मैंने जोश देखा है, मैं कहूँगा लोकतंत्र को हमने आज बहुत करीब करीब से देखा है कि सारा ढांचा, सारा तंत्र यहाँ जनता के हाथ में। युवाओं ने इस प्रोटेस्ट को शुरू करा था, एफिडेविट से शुरू हुआ ये धरना, जब सेनेट तक आया और सेनेट के समय पे जैसा जोश हम देख रहे हैं युवाओं में, यूथ में, और Punjab से भी जो युवा की गूंज Punjab के हर कोने में गई है, हर जगह से जो यहाँ पर भीड़ उमड़ी है, युवा के साथ साथ Punjab की जनता ने साथ दिया है। निश्चित रूप से धरना ये ऑब्वियसली ये दिख रहा है, स्पष्ट नज़र आ रहा है कि सेनेट के चुनाव अब हो गए ही हो गए।
युवाओं को और छात्रों को रोकने की बहुत कोशिश की, लेकिन फिर भी ये सब अंदर आ चुके हैं। क्या कहना चाहेंगे?
देखो, युवा अगर इतिहास को देखा जाए, इतिहास गवाह है कि युवाओं को कभी भी दबाया नहीं जा चुका है। जब जब सियासत युवाओं के खिलाफ रही है, जब जब सियासत ने युवाओं को रोकना चाहा है, युवा हमेशा आगे आकर आगे आए हैं, युवा हमेशा ही जीत की ओर वहाँ से निकले हैं। मैंने लिखी हुई एक लाइन मैं आपके साथ साझा करना चाहता हूँ। युवाओं और सियासत को जोड़ते हुए मैंने लिखा था कि वो संघर्ष के साल, वो इंकलाब के ख्याल, लाल बाल पाल वीरों की वो मिसाल, सियासत की घबराहट और सियासत की वो बंदूक रूपी ढाल और उनके बुने हुए वो खाकी जाल, जो भगत सिंह ने जिन्हें चूड़ियां समझा, युवाओं को उन हथकड़ियों का नाप पसंद है। इस जवानी को ऐ सियासत सदा से तू खिलाफ पसंद है, सदा से तू खिलाफ पसंद है। धन्यवाद।
आपको क्या लगता है कि जेनजी की ये जीत है?
ਸਰ ਦੇਖੋ, ਅਗਰ ਆਪਾਂ ਜੈਨਜ਼ੀ ਦੀ ਗੱਲ ਕਰੀਏ ਨਾ, ਬੇਸਿਕਲੀ ਆਪਾਂ ਜੈਨਜ਼ੀ ਦੀ ਡੈਫੀਨੇਸ਼ਨ ਅਗਰ ਦੇਖਦੇ ਹਾਂ, ਜੋ ਇਸ ਟਾਈਮ ਇੱਥੇ ਯੂਥ ਆ, ਮੈਂ ਗੱਲ ਇਹ ਕਰਨਾ ਚਾਹੁੰਦਾ ਕਿ ਜੋ ਅਵੇਅਰਡ ਯੂਥ ਹਨ, ਜੋ ਯੂਨੀਵਰਸਿਟੀ ਦੇ ਬੱਚੇ ਆ, ਲਗਭਗ 18 ਤੋਂ 20 ਹਜ਼ਾਰ ਬੱਚੇ ਇੱਥੇ ਪੜ੍ਹਦੇ ਆ, ਮੇਰੇ ਹਿਸਾਬ ਨਾਲ ਉਹ ਬੱਚੇ ਨਹੀਂ ਪਹੁੰਚੇ ਹਲੇ ਵੀ। ਅਜੇ ਸਾਨੂੰ ਕਮੀ ਦਿਖਦੀ ਆ, ਸਾਨੂੰ ਅਵੇਅਰਨੈਸ ਦੀ ਕਮੀ ਦਿਖਦੀ ਆ, Punjab ਦੇ ਬੱਚਿਆਂ ਦੇ ਵਿੱਚ ਕਮੀ ਦਿਖਦੀ ਆ, ਹਰਿਆਣਾ, ਹਿਮਾਚਲ, ਸਾਰੇ ਬੱਚਿਆਂ ਦੇ ਵਿੱਚ ਨਾ ਅਵੇਅਰਨੈਸ ਦੀ ਕਮੀ ਆ ਕਿਤੇ ਨਾ ਕਿਤੇ। ਮੈਂ ਤੁਹਾਡੇ ਇਸ ਕੈਮਰੇ ਦੁਆਰਾ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਯੂਨੀਵਰਸਿਟੀ ਦੇ ਵਿੱਚ ਤੁਸੀਂ ਪੜ੍ਹ ਰਹੇ ਹੋ, ਸਿਰਫ ਪੜ੍ਹਨ ਦੇ ਲਈ ਨਹੀਂ ਆਉਂਦੇ। ਆਪਾਂ ਦੇਖਦੇ ਹਾਂ, ਬ੍ਰਿਟਿਸ਼ INDIA ਦੇ ਟਾਈਮ ਤੋਂ ਲੈ ਕੇ ਦੇਖੀਏ, ਇੰਡੀਅਨ ਇੰਡੀਪੈਂਡੈਂਸ ਤੱਕ ਦੇਖੀਏ, ਜੋ ਕੈਂਪਸ ਇਟਸੈਲਫ ਹੈ ਨਾ, ਕੈਂਪਸ ਸਾਨੂੰ ਇੱਕ ਜਦੋਂ ਨੀਂਹ ਰੱਖੀ ਜਾਂਦੀ ਹੈ ਕਿਸੇ ਨਵੀਂ ਚੀਜ਼ ਦੀ, ਉਹ ਕੈਂਪਸ ਤੋਂ ਰੱਖੀ ਜਾਂਦੀ ਹੈ। ਔਰ ਜਿਹੜਾ ਕੈਂਪਸ, ਯੂਨੀਵਰਸਿਟੀ ਦਾ ਕੈਂਪਸ ਬੱਚਿਆਂ ਦੀ ਆਵਾਜ਼ ਦਬਾਉਂਦਾ ਹੈ, ਬੱਚਿਆਂ ਨੂੰ ਚੁੱਪ ਕਰਵਾਉਂਦਾ ਹੈ, ਉਹ ਕੈਂਪਸ ਕਦੇ ਵੀ ਇੱਕ ਪੀਸਫੁਲ ਐਨਵਾਇਰਮੈਂਟ ਨਹੀਂ ਕ੍ਰੀਏਟ ਕਰ ਸਕਦਾ। ਬਟ ਉਹ ਹੋ ਸਕਦਾ ਹੈ ਤਾਂ ਇੱਕ ਡੈਮੋਕ੍ਰੇਸੀ ਦਾ ਕਬਰਿਸਤਾਨ ਹੋ ਸਕਦਾ ਹੈ, ਜਿਹੜਾ ਕਿ ਇਹ PU ਦੇ ਵਿੱਚ ਕਰਿਆ ਜਾ ਰਿਹਾ ਹੈ ਸੈਂਟਰ ਦੀ ਸਰਕਾਰ ਦੁਆਰਾ, ਮੋਦੀ ਸਰਕਾਰ ਦੁਆਰਾ। ਔਰ ਕੱਲੀ ਮੋਦੀ ਸਰਕਾਰ ਜ਼ਿੰਮੇਵਾਰ ਨਹੀਂ ਹੈ, ਇੱਥੇ Punjab ਦੀ ਸਰਕਾਰ ਜੋ ਹੈ ਬਰਾਬਰ ਜ਼ਿੰਮੇਵਾਰ ਹੈ, ਕਿਉਂਕਿ ਜੋ ਸਾਡੀ ਪਿਛਲੀ ਸੈਨੇਟ ਮੀਟਿੰਗਸ ਹੋਈਆਂ ਸੀ, ਉਹਨਾਂ ਵਿੱਚ ਸਾਡੇ Punjab ਦੇ ਬੰਦੇ ਹਾਜ਼ਰ ਹੀ ਨਹੀਂ ਹੁੰਦੇ। ਔਰ ਜਿਨ੍ਹਾਂ ਨੇ ਕੰਮ ਕਰਨਾ ਆਪਣਾ, ਉਹ ਸੈਂਟਰ ਦੇ ਬੰਦੇ ਪਿਛਲੇ 3-4 ਸਾਲ ਜੋ ਲਾਸਟ ਮੀਟਿੰਗਾਂ ਹੋਈਆਂ, ਉਹਦੇ 'ਚ ਲਗਾਤਾਰ ਪ੍ਰੈਜ਼ੈਂਟ ਰਹੇ ਨੇ, ਉਹ ਆਪਣਾ ਕੰਮ ਕਰੀ ਜਾ ਰਹੇ ਸੀ। ਆਪਣੇ ਮੰਤਰੀ, ਆਪਣੀ ਸਰਕਾਰਾਂ ਖੁਦ ਹੀ ਨਹੀਂ ਪਹੁੰਚੇ ਸੈਨੇਟ ਦੇ ਵਿੱਚ। ਤੇ ਇੱਥੇ ਕਿਤੇ ਨਾ ਕਿਤੇ ਮੈਂ ਇਹ ਕਹੂੰਗਾ ਕਿ ਜੋ ਦੋਸ਼ ਹੈ ਉਹ Punjab ਸਰਕਾਰ ਦਾ ਬਰਾਬਰ ਹੈ, ਸੈਂਟਰ ਦੀ ਸਰਕਾਰ ਦਾ ਬਰਾਬਰ ਹੈ। ਔਰ ਜੋ ਜੈਨਜ਼ੀ ਦੀ ਗੱਲ ਕਰੀਏ ਤਾਂ ਮੇਰੇ ਹਿਸਾਬ ਨਾਲ ਹੱਲੇ ਹੋਰ ਅਵੇਅਰਨੈਸ ਦੀ ਬਹੁਤ ਲੋੜ ਹੈ। ਜਿਹੜੇ ਅੱਜ ਇੱਥੇ ਧਰਨਾ, ਜਦੋਂ ਪਹਿਲੇ ਦਿਨ ਤੋਂ ਧਰਨਾ ਸ਼ੁਰੂ ਹੋਇਆ ਨਾ ਜੀ, ਅਸੀਂ ਉਦੋਂ ਵੀ ਨਾਲ ਸੀਗੇ, ਅਸੀਂ ਧਰਨੇ ਪਹਿਲੇ ਦਿਨ ਸੀਗੇ ਇੱਥੇ।
ਜਿਹੜਾ ਧਰਨਾ ਸਟਾਰਟ ਕੀਤਾ ਗਿਆ, ਉਹ ਪੁਰਾਣੇ ਬੱਚਿਆਂ ਦੁਆਰਾ ਕੀਤਾ ਗਿਆ, ਜਿਨ੍ਹਾਂ ਨੂੰ ਇੱਥੇ 15 15 20 20 ਸਾਲ ਹੋ ਗਏ ਪੜ੍ਹਦਿਆਂ ਨੂੰ। ਔਰ ਜੋ ਨਵਾਂ ਸਟੂਡੈਂਟ ਹੈ, ਜਿਹਨੂੰ 1 ਸਾਲ, 2 ਸਾਲ, 3 ਸਾਲ ਹੋਏ, ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਉਹਨਾਂ ਦੇ ਵਿੱਚ ਅਵੇਅਰਨੈਸ ਨਹੀਂ ਇਸ ਚੀਜ਼ ਨੂੰ ਲੈ ਕੇ। ਔਰ ਜੋ ਐਫੀਡੇਵਿਟ ਦਾ ਮੁੱਦਾ ਆਇਆ ਸੀਗਾ, ਉਹ ਕਹਿ ਲਓ ਇੱਕ ਤਰੀਕੇ ਨਾਲ ਅਥਾਰਟੀ ਦਾ ਇੱਕ ਰੂਲ ਸੀ ਕਿ ਡਿਵਾਈਡ ਐਂਡ ਰੂਲ ਪਾਲਿਸੀ ਉਹਨਾਂ ਵੱਲ ਲਿਆਂਦੀ ਗਈ, ਫਰੈਸ਼ਰਸ ਅਗੇਂਸਟ ਸੀਨੀਅਰਸ ਕਰਕੇ ਜਾਂ ਕਿੱਦਾਂ ਕਰਕੇ ਡਿਵਾਈਡ ਕਰਕੇ ਕਰਨ ਦੀ ਕੋਸ਼ਿਸ਼ ਕੀਤੀ ਗਈ। ਲੇਕਿਨ ਉੱਥੇ ਸਾਡੇ ਡਾਗਰ ਜੀ ਬੈਠੇ ਹੰਗਰ ਸਟ੍ਰਾਈਕ ਤੇ, ਉੱਥੇ ਇੱਕ ਜਿੱਤ ਪ੍ਰਾਪਤ ਕੀਤੀ ਆਪਾਂ। ਬਟ ਸਾਡੀ ਵੱਡੀ ਜਿੱਤ ਉਦੋਂ ਹੋਊਗੀ ਜਦੋਂ ਇਹ ਸੈਨੇਟ ਦੇ ਇਲੈਕਸ਼ਨ ਦੀ ਡੇਟ ਆਊਗੀ, ਸ਼ਡਿਊਲ ਆਊਗਾ, ਕਿਉਂਕਿ ਬਿਨਾਂ ਸ਼ਡਿਊਲ ਤੋਂ ਅਸੀਂ ਸੈਨੇਟ ਦਾ ਧਰਨਾ ਖਤਮ ਨਹੀਂ ਕਰ ਸਕਦੇ। ਸਾਨੂੰ ਸ਼ਡਿਊਲ ਚਾਹੀਦਾ, ਸਾਨੂੰ ਡੇਟ ਚਾਹੀਦੀ ਹੈ ਕਦੋਂ ਇਹ ਇਲੈਕਸ਼ਨਸ ਹੋਣਗੇ।
ਕੀ ਲੱਗਦਾ ਕਿ ਆ ਜਾਏਗੀ ਡੇਟ ਜਾਂ ਹਾਲੇ ਵੀ ਦਾ ਥੋੜਾ ਲੰਬਾ ਕੀਤਾ ਜਾਏਗਾ?
ਦੇਖੋ, ਲੜਾਈ ਤਾਂ ਜਦੋਂ ਵੀ ਤੁਸੀਂ ਲੈ ਕੇ ਚੱਲਦੇ ਹੋ ਤਾਂ ਕਦੇ ਆਪਾਂ ਇਹ ਨਹੀਂ ਦੇਖ ਸਕਦੇ ਕਿ ਹੁਣ ਅਗਲੀ ਸਰਕਾਰ ਕੀ ਤਿਆਰੀ ਕਰਕੇ ਬੈਠੀ ਹੈ। ਮੋਦੀ ਦੀ ਸਰਕਾਰ ਦੀਆਂ ਸਾਨੂੰ ਬੇਸ਼ਰਮੀਆਂ ਦਾ ਸ਼ੁਰੂ ਤੋਂ ਹੀ ਪਤਾ, ਉਹਨਾਂ ਦੀ ਕੀ ਬੇਸ਼ਰਮੀ ਰਹਿੰਦੀ ਹੈ, ਉਹ ਕਿਸੇ ਵੀ ਹੱਦ ਤੱਕ ਡਿੱਗ ਸਕਦੇ ਨੇ। ਤਾਂ ਅਸੀਂ ਉਮੀਦ ਕਰਕੇ ਚੱਲਦੇ ਹਾਂ ਕਿ ਇਹ ਧਰਨਾ ਸ਼ਾਇਦ ਲੰਬਾ ਹੀ ਚੱਲੂਗਾ, ਬਟ ਅਸੀਂ ਹੌਸਲੇ ਵੀ ਲੰਬੇ ਹੀ ਲੈ ਕੇ ਆਏ ਹਾਂ। ਅਸੀਂ ਹੌਸਲਾ ਪੂਰਾ ਰੱਖਾਂਗੇ ਆਪਣਾ। ਸਾਡਾ ਲੰਗਰ ਪਾਣੀ ਸਭ ਤੁਹਾਨੂੰ ਪਤਾ Punjab ਦੇ ਰੀਤੀ ਰਿਵਾਜ ਨੇ। ਜੇ ਧਰਨਾ ਲਾਵਾਂਗੇ ਤਾਂ ਜਿੱਤ ਕੇ ਉੱਠਾਂਗੇ, ਬਿਨਾਂ ਜਿੱਤ ਤੋਂ Punjabi ਕਦੇ ਨਹੀਂ ਉੱਠਦੇ। ਜਿੱਤ ਲੈ ਕੇ ਜਾਵਾਂਗੇ ਜੀ। ਹਾਂਜੀ, ਸ਼ੁਕਰੀਆ ਜੀ।